ਮੈਂ ਬਾਈ ਸਿੱਧੂ ਨੂੰ ਕਿਹਾ, ਮੈਂ ਕਿਹਾ ਬਾਈ ਤੁਹਾਡੇ ਨਾਲ ਬੰਦਾ ਗਾਣਾ ਕਰਨਾ ਚਾਹੁੰਦਾ, ਬਈ ਤੁਸੀਂ ਗਾਣਾ ਕਰ ਲਓਗੇ?
ਹੂੰ ਠੀਕ ਹੈ।
ਬਾਈ ਕਹਿੰਦਾ ਕੌਣ ਆ? ਮੈਂ ਕਿਹਾ ਵੀ ਇੱਦਾਂ ਮੁੰਡਾ।
ਹੂੰ
ਕਹਿੰਦਾ ਬਾਈ ਵੀ ਕਰੋੜ ਰੁਪਈਆ ਲਵਾਂਗੇ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਰੁਪਈਏ ਬਾਹਲੇ ਨਹੀਂ ਕਹਤੇ? ਬਾਈ ਕਹਿੰਦਾ ਨਹੀਂ ਨਹੀਂ ਠੀਕ ਆ।
ਹੂੰ ਅੱਛਾ, ਤੁਸੀਂ ਮੈਨੂੰ ਉਹ ਗੱਲ ਵੀ ਦੱਸ ਰਹੇ ਸੀ ਵੀ ਸਿੱਧੂ ਕਹਿੰਦਾ ਸੀ ਗਾਣੇ ਦਾ ਕਰੋੜ ਰੁਪਈਆ ਲਵਾਂਗੇ, ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਤੁਸੀਂ।
ਬਾਈ ਸਿੱਧੂ ਦੇ ਮੈਨੂੰ ਕਿਸੇ ਬੰਦੇ, ਜਦੋਂ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ ਜਿਹੜੀ ਆਪਾਂ ਵਿਆਹ ਵਾਲੀ ਗੱਲ ਕਰਦੇ ਵੀ ਬਾਈ ਜਦੋਂ ਟੱਚ ਹੋਵੇ ਨਾ ਕਿਸੇ ਬੰਦੇ ਦਾ ਕਿਸੇ ਨਾਲ, ਅੱਜ ਕਿਸੇ ਬੰਦੇ ਦਾ ਟੱਚ ਆ, ਮੰਨ ਲਓ ਕਿਸੇ ਸੀਐਮ ਨਾਲ ਲਾ ਲਓ, ਪੀਐਮ ਨਾਲ ਲਾ ਲਓ, ਕਿਸੇ ਯਾਰ ਮੰਤਰੀ ਨਾਲ ਹੀ ਸੈਟਿੰਗ ਆ ਤੁਹਾਡੀ, ਬੰਦੇ ਚਾਰ ਪੰਜ ਐ ਵੀ ਤੁਰੇ ਫਿਰਦੇ ਆ ਨੇੜੇ ਤੇੜੇ, ਅਗਲਾ ਕਹਿੰਦਾ ਯਾਰ ਸਾਡੇ ਵੀ ਕੁਝ ਹੋ ਜਾਊਗਾ ਨਾ।
ਹੂੰ ਬਿਲਕੁਲ। ਹੂੰ ਹੂੰ ਸੀਐਮ ਨਾਲ ਲਾ ਲਓ, ਭਗਵਾਨ ਨਾਲ ਕਿਸੇ। ਹੂੰ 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 ਹੂੰ
ਬਾਈ ਸਿੱਧੂ ਨਾਲ ਸੈਟਿੰਗ ਵਧੀਆ, ਪਿਆਰ ਆ ਬਹੁਤ ਸੋਹਣਾ, ਮੇਰੀਆਂ ਵੀਡੀਓ ਫੋਟੋਆਂ ਪੈਂਦੀਆਂ।
ਹੂੰ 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 ਠੀਕ ਹੈ।
ਮੈਨੂੰ ਕੋਈ ਬੰਦਾ ਟੱਚ ਕਰ ਰਿਹਾ ਦਿੱਲੀ ਸਾਈਡ ਦਾ, ਮੈਨੂੰ ਟੱਚ ਕਰਕੇ ਮੈਨੂੰ ਉਹਨੇ ਕਿਹਾ ਵੀ ਬਾਈ ਆਪਾਂ ਗਾਣਾ ਕਰਨਾ।
ਹੂੰ
ਉਹ ਥੋੜ੍ਹੇ ਜਿਹੇ ਗਾਣੇ ਹਿੰਦੀ ਟੱਚ ਦੇ ਗਾਉਂਦਾ।
ਹੂੰ
ਬਾਈ ਨੇ ਮੈਨੂੰ ਉਹ ਮੈਨੂੰ ਟੱਚ ਵੱਜਦਾ, ਮੈਨੂੰ ਸੁਨੇਹਾ ਆਉਂਦਾ ਵੀ ਬਾਈ ਆਪਾਂ ਗਾਣਾ ਕਰਨਾ।
ਹੂੰ ਹੂੰ
ਮੈਂ ਬਾਈ ਸਿੱਧੂ ਨੂੰ ਕਿਹਾ, ਮੈਂ ਕਿਹਾ ਬਾਈ ਤੁਹਾਡੇ ਨਾਲ ਬੰਦਾ ਗਾਣਾ ਕਰਨਾ ਚਾਹੁੰਦਾ, ਬਈ ਤੁਸੀਂ ਗਾਣਾ ਕਰ ਲਓਗੇ?
ਹੂੰ ਠੀਕ ਹੈ।
ਬਾਈ ਕਹਿੰਦਾ ਕੌਣ ਆ? ਮੈਂ ਕਿਹਾ ਵੀ ਇੱਦਾਂ ਮੁੰਡਾ।
ਹੂੰ
ਕਹਿੰਦਾ ਬਾਈ ਵੀ ਕਰੋੜ ਰੁਪਈਆ ਲਵਾਂਗੇ।
ਠੀਕ ਹੈ।
ਮੈਂ ਬਾਈ ਨੂੰ ਹੱਸ ਕੇ ਕਿਹਾ, ਮੈਂ ਕਿਹਾ ਬਾਈ ਬਾਹਲੇ ਨਹੀਂ।
ਹੂੰ
ਅਤੇ ਉਸ ਤੋਂ ਪਹਿਲਾਂ ਮੈਨੂੰ ਬਾਈ ਦਾ ਰੇਟ ਵੀ ਕੁਛ ਨਹੀਂ ਸੀ ਪਤਾ, ਕਿਉਂਕਿ ਯਾਰੀ ਦੋਸਤੀ ਸੀਗੀ, ਪਰ ਆਪਾਂ ਰੇਟ ਲਈ ਕਦੇ ਤਾਂ ਗੱਲ ਨਹੀਂ ਕਰੀ ਸੀ।
ਹੂੰ ਹੂੰ
ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਰੁਪਈਏ ਬਾਹਲੇ ਨਹੀਂ ਕਹਤੇ? ਬਾਈ ਕਹਿੰਦਾ ਨਹੀਂ ਨਹੀਂ ਠੀਕ ਆ।
ਹੂੰ
ਮੈਂ ਚਲੋ ਮੁੰਡੇ ਨੂੰ ਦੱਸਤਾ, ਮੈਂ ਕਿਹਾ ਬਾਈ ਇੰਨੇ ਰੁਪਈਏ।
ਹੂੰ ਠੀਕ ਹੈ।
ਉਹ ਮੈਨੂੰ ਕਹਿੰਦਾ ਬਾਈ ਇਹ ਤਾਂ ਜਵਾਬ ਦੇਣ ਵਾਲਾ ਕੰਮ ਆ, ਵੀ ਸੱਠ ਬਹੁਤ ਰੁਪਈਏ ਆ ਨਾ।
ਠੀਕ ਹੈ।
ਕਹਿੰਦਾ ਸੱਠ ਸੱਤਰ ਲੱਖ 'ਚ ਕਰਾਉਣਾ ਤਾਂ ਕਰਾ ਲਓ।
ਹੂੰ ਹੂੰ
ਉਹਨੂੰ ਕੋਈ ਕੰਪਨੀ ਨੇ ਦੇਣੇ ਸੀ, ਦਿੰਦੀਆਂ ਕੰਪਨੀਆਂ, ਵੱਡੀਆਂ ਕੰਪਨੀਆਂ ਦਿੰਦੀਆਂ ਨੇ।
ਹੂੰ ਬਿਲਕੁਲ।
ਚਲੋ ਆਪਾਂ ਉਹ ਲੈਵਲ ਦੇ ਨਹੀਂ ਹੈਗੇ, ਪਰ ਵੱਡੀਆਂ ਕੰਪਨੀਆਂ ਵੱਡੇ ਸਿੰਗਰਾਂ ਨੂੰ ਦਿੰਦੀਆਂ ਨੇ।
ਹੂੰ
ਅਤੇ ਹਾਲੀਵੁੱਡ ਬਾਲੀਵੁੱਡ 'ਚ ਬਹੁਤ ਕੁਝ ਹੋ ਰਿਹਾ।
ਹੂੰ
ਅਤੇ ਮੈਂ ਉਹ ਗੱਲ ਆ ਕੇ ਬਾਈ ਨੂੰ ਦੱਸਦਾ, ਮੈਂ ਕਿਹਾ ਬਾਈ ਵੀ ਸੱਠ ਸੱਤਰ।
ਹੂੰ
ਬਾਈ ਕਹਿੰਦਾ ਨਾ ਨਾ ਕਰੋੜ। ਮੈਂ ਕਿਹਾ ਬਾਈ ਇਹ ਤਾਂ ਜਵਾਬ ਦੇਣ ਵਾਲਾ ਕੰਮ ਆ।
ਹੂੰ
ਬਾਈ ਕਹਿੰਦਾ ਜਵਾਬ ਹੀ ਦੇ ਰਹੇ।
ਅੱਛਾ।
ਕਹਿੰਦਾ ਬਾਈ ਮੇਰਾ ਉਹਦਾ ਮੈਂ ਕਹਿੰਦਾ ਗਾਣੇ ਹੋਰ ਸਟਾਈਲ ਦੇ ਕਰਦਾ ਜੱਟਾਂ ਵਾਲੇ, ਕਹਿੰਦਾ ਉਹਦਾ ਬਾਈ ਸਟਾਈਲ ਹੋਰ ਆ।
ਹੂੰ ਠੀਕ ਹੈ।
ਇਹ ਬਾਈ ਦਾ ਮਤਲਬ ਉਹਨੂੰ ਮਿੱਠਾ ਜਾਂ ਪਿਆਰਾ ਜਿਹਾ ਜਵਾਬ ਹੀ ਸੀ, ਜਿਹੜਾ ਮੈਨੂੰ ਵੀ ਨਹੀਂ ਬੁਰਾ ਲੱਗਿਆ ਅਤੇ ਉਹਨੂੰ ਵੀ ਨਹੀਂ ਗਾਹਾਂ ਬੁਰਾ ਲੱਗਿਆ।
ਠੀਕ ਹੈ।
ਅਸੀਂ ਉਹਨੂੰ ਦੱਸਤਾ ਵੀ ਬਾਈ ਉਹਨੇ ਕਰਨਾ ਨਹੀਂ, ਉਹ ਜਵਾਬ ਹੀ ਦਿੱਤਾ ਸੀ, ਮਤਲਬ ਕਿ ਰੇਟ ਵੱਡਾ ਮੰਗ ਕੇ ਜਾਣ ਕੇ ਉਹਨੂੰ ਰਬੀ ਕਰਨਾ ਨਹੀਂ।
ਹੂੰ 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 ਨਹੀਂ ਪਰ ਹੂੰ
ਜਿੱਥੇ ਖੁਸ਼ੀ ਸੀ ਉੱਥੇ ਚਾਹੇ ਫ੍ਰੀ 'ਚ ਵੀ ਕਰ ਲਓ।
ਅੱਛਾ, ਨਹੀਂ ਪਰ ਜਿਸ ਹਿਸਾਬ ਨਾਲ ਤੁਸੀਂ ਦੱਸਿਆ ਕਰੋੜ, it means ਵੀ ਸਿੱਧੂ ਸੋਚਦਾ ਸੀ ਕਿ ਮੈਂ ਉਸ ਲੈਵਲ ਦਾ ਹੈਗਾ,
ਹੈਗਾ ਬਈ, ਉਹ ਤਾਂ ਪਤਾ ਹੀ ਸੀ ਉਹਦਾ, ਉਹ ਤਾਂ ਬਾਈ ਇਦੋਂ ਹੀ ਵੱਡਾ ਹੋ ਜਾਣਾ।
ਮਤਲਬ ਕਰੋੜਾਂ ਹੂੰ
ਹੁਣ ਜਾਣ ਤੋਂ ਬਾਅਦ ਤਾਂ ਚਲੋ ਬੜਾ ਵੱਡਾ ਹੋ ਗਿਆ, ਉਹਦਾ ਨਾਮ ਵੱਡਾ ਹੋ ਗਿਆ, ਹੋਰ ਵੀ ਵੱਡਾ ਹੋ ਗਿਆ, ਪਹਿਲਾਂ ਹੀ ਬਹੁਤ ਵੱਡਾ ਸੀ, ਪਰ ਉਹ ਤਾਂ ਬਾਈ ਬਹੁਤ ਉੱਤੇ ਜਾਣਾ ਸੀ।
ਹੂੰ ਹੂੰ
ਮੈਂ ਬਾਈ ਸਿੱਧੂ ਨੂੰ ਕਿਹਾ, ਮੈਂ ਕਿਹਾ ਬਾਈ ਤੁਹਾਡੇ ਨਾਲ ਬੰਦਾ ਗਾਣਾ ਕਰਨਾ ਚਾਹੁੰਦਾ, ਬਈ ਤੁਸੀਂ ਗਾਣਾ ਕਰ ਲਓਗੇ?
ਹੂੰ ਠੀਕ ਹੈ।
ਬਾਈ ਕਹਿੰਦਾ ਕੌਣ ਆ? ਮੈਂ ਕਿਹਾ ਵੀ ਇੱਦਾਂ ਮੁੰਡਾ।
ਹੂੰ
ਕਹਿੰਦਾ ਬਾਈ ਵੀ ਕਰੋੜ ਰੁਪਈਆ ਲਵਾਂਗੇ।
ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਰੁਪਈਏ ਬਾਹਲੇ ਨਹੀਂ ਕਹਤੇ? ਬਾਈ ਕਹਿੰਦਾ ਨਹੀਂ ਨਹੀਂ ਠੀਕ ਆ।
ਹੂੰ। ਅੱਛਾ, ਤੁਸੀਂ ਮੈਨੂੰ ਉਹ ਗੱਲ ਵੀ ਦੱਸ ਰਹੇ ਸੀ ਵੀ ਸਿੱਧੂ ਕਹਿੰਦਾ ਸੀ ਗਾਣੇ ਦਾ ਕਰੋੜ ਰੁਪਈਆ ਲਵਾਂਗੇ, ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਤੁਸੀਂ।
ਬਾਈ ਸਿੱਧੂ ਦੇ ਮੈਨੂੰ ਕਿਸੇ ਜਦੋਂ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਜਿਹੜੀ ਆਪਾਂ ਵਿਆਹ ਵਾਲੀ ਗੱਲ ਕਰਦੇ ਵੀ ਬਾਈ ਜਦੋਂ ਟੱਚ ਹੋਵੇ ਨਾ ਕਿਸੇ ਬੰਦੇ ਦਾ ਕਿਸੇ ਨਾਲ, ਅੱਜ ਕਿਸੇ ਬੰਦੇ ਦਾ ਟੱਚ ਆ, ਮੰਨ ਲਓ ਕਿਸੇ ਸੀਐਮ ਨਾਲ ਲਾ ਲਓ, ਪੀਐਮ ਨਾਲ ਲਾ ਲਓ, ਕਿਸੇ ਯਾਰ ਮੰਤਰੀ ਨਾਲ ਹੀ ਸੈਟਿੰਗ ਆ ਤੁਹਾਡੀ, ਬੰਦੇ ਚਾਰ ਪੰਜ ਐਵੇਂ ਤੁਰੇ ਫਿਰਦੇ ਆ ਨੇੜੇ ਤੇੜੇ, ਅਗਲਾ ਕਹਿੰਦਾ ਯਾਰ ਸਾਡੇ ਵੀ ਕੁਝ ਹੋ ਜਾਊਗਾ ਨਾ।
ਹੂੰ, ਬਿਲਕੁਲ। ਹੂੰ ਹੂੰ। ਸੀਐਮ ਨਾਲ ਲਾ ਲਓ, ਭਗਵਾਨ ਨਾਲ ਕਿਸੇ। ਹੂੰ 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 ਹੂੰ
ਬਾਈ ਸਿੱਧੂ ਨਾਲ ਸੈਟਿੰਗ ਵਧੀਆ, ਪਿਆਰ ਆ ਬਹੁਤ ਸੋਹਣਾ, ਮੇਰੀਆਂ ਵੀਡੀਓ ਫੋਟੋਆਂ ਪੈਂਦੀਆਂ।
ਹੂੰ ਹੂੰ ਹੂੰ।
ਮੈਨੂੰ ਕੋਈ ਬੰਦਾ ਟੱਚ ਕਰ ਰਿਹਾ ਦਿੱਲੀ ਸਾਈਡ ਦਾ, ਮੈਨੂੰ ਟੱਚ ਕਰਕੇ ਮੈਨੂੰ ਉਹਨੇ ਕਿਹਾ ਵੀ ਬਾਈ ਆਪਾਂ ਗਾਣਾ ਕਰਨਾ।
ਠੀਕ ਹੈ। ਹੂੰ
ਉਹ ਥੋੜ੍ਹੇ ਜਿਹੇ ਗਾਣੇ ਹਿੰਦੀ ਟੱਚ ਦੇ ਗਾਉਂਦਾ।
ਹੂੰ
ਬਾਈ ਨੇ ਮੈਨੂੰ ਉਹ ਮੈਨੂੰ ਟੱਚ ਵੱਜਦਾ, ਮੈਨੂੰ ਸੁਨੇਹਾ ਆਉਂਦਾ ਵੀ ਬਾਈ ਆਪਾਂ ਗਾਣਾ ਕਰਨਾ।
ਹੂੰ ਹੂੰ
ਮੈਂ ਬਾਈ ਸਿੱਧੂ ਨੂੰ ਕਿਹਾ, ਮੈਂ ਕਿਹਾ ਬਾਈ ਤੁਹਾਡੇ ਨਾਲ ਬੰਦਾ ਗਾਣਾ ਕਰਨਾ ਚਾਹੁੰਦਾ, ਬਈ ਤੁਸੀਂ ਗਾਣਾ ਕਰ ਲਓਗੇ?
ਹੂੰ। ਠੀਕ ਹੈ।
ਬਾਈ ਕਹਿੰਦਾ ਕੌਣ ਆ? ਮੈਂ ਕਿਹਾ ਵੀ ਇੱਦਾਂ ਮੁੰਡਾ।
ਹੂੰ।
ਕਹਿੰਦਾ ਬਾਈ ਵੀ ਕਰੋੜ ਰੁਪਈਆ ਲਵਾਂਗੇ।
ਠੀਕ ਹੈ।
ਮੈਂ ਬਾਈ ਨੂੰ ਹੱਸ ਕੇ ਕਿਹਾ, ਮੈਂ ਕਿਹਾ ਬਾਈ ਬਾਹਲੇ ਨਹੀਂ।
ਹੂੰ।
ਅਤੇ ਉਸ ਤੋਂ ਪਹਿਲਾਂ ਮੈਨੂੰ ਬਾਈ ਦਾ ਰੇਟ ਵੀ ਕੁਛ ਨਹੀਂ ਸੀ ਪਤਾ, ਕਿਉਂਕਿ ਯਾਰੀ ਦੋਸਤੀ ਸੀਗੀ, ਪਰ ਆਪਾਂ ਰੇਟ ਲਈ ਕਦੇ ਤਾਂ ਗੱਲ ਨਹੀਂ ਕਰੀ ਸੀ।
ਹੂੰ ਹੂੰ
ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਰੁਪਈਏ ਬਾਹਲੇ ਨਹੀਂ ਕਹਤੇ? ਬਾਈ ਕਹਿੰਦਾ ਨਹੀਂ ਨਹੀਂ ਠੀਕ ਆ।
ਹੂੰ
ਮੈਂ ਚਲੋ ਮੁੰਡੇ ਨੂੰ ਦੱਸਤਾ, ਮੈਂ ਕਿਹਾ ਬਾਈ ਇੰਨੇ ਰੁਪਈਏ।
ਹੂੰ। ਠੀਕ ਹੈ।
ਉਹ ਮੈਨੂੰ ਕਹਿੰਦਾ ਬਾਈ ਇਹ ਤਾਂ ਜਵਾਬ ਦੇਣ ਵਾਲਾ ਕੰਮ ਆ, ਵੀ ਸੱਠ ਬਹੁਤ ਰੁਪਈਏ ਆ ਨਾ।
ਠੀਕ ਹੈ।
ਕਹਿੰਦਾ ਸੱਠ ਸੱਤਰ ਲੱਖ 'ਚ ਕਰਾਉਣਾ ਤਾਂ ਕਰਾਓ।
ਹੂੰ ਹੂੰ
ਉਹਨੂੰ ਕੋਈ ਕੰਪਨੀ ਨੇ ਦੇਣੇ ਸੀ, ਦਿੰਦੀਆਂ ਕੰਪਨੀਆਂ, ਵੱਡੀਆਂ ਕੰਪਨੀਆਂ ਦਿੰਦੀਆਂ ਨੇ।
ਹੂੰ। ਬਿਲਕੁਲ।
ਚਲੋ ਆਪਾਂ ਉਹ ਲੈਵਲ ਦੇ ਨਹੀਂ ਹੈਗੇ, ਪਰ ਵੱਡੀਆਂ ਕੰਪਨੀਆਂ ਵੱਡੇ ਸਿੰਗਰਾਂ ਨੂੰ ਦਿੰਦੀਆਂ ਨੇ।
ਹੂੰ
ਅਤੇ ਹਾਲੀਵੁੱਡ ਬਾਲੀਵੁੱਡ 'ਚ ਬਹੁਤ ਕੁਝ ਹੋ ਰਿਹਾ।
ਹੂੰ
ਅਤੇ ਮੈਂ ਉਹ ਗੱਲ ਆ ਕੇ ਬਾਈ ਨੂੰ ਦੱਸਦਾ, ਮੈਂ ਕਿਹਾ ਬਾਈ ਵੀ ਸੱਠ ਸੱਤਰ।
ਹੂੰ
ਬਾਈ ਕਹਿੰਦਾ ਨਾ ਨਾ ਕਰੋੜ। ਮੈਂ ਕਿਹਾ ਬਾਈ ਇਹ ਤਾਂ ਜਵਾਬ ਦੇਣ ਵਾਲਾ ਕੰਮ ਆ।
ਹੂੰ।
ਬਾਈ ਕਹਿੰਦਾ ਜਵਾਬ ਹੀ ਦੇ ਰਹੇ।
ਅੱਛਾ।
ਕਹਿੰਦਾ ਬਾਈ ਮੇਰਾ ਉਹਦਾ ਮੈਂ ਕਹਿੰਦਾ ਗਾਣੇ ਹੋਰ ਸਟਾਈਲ ਦੇ ਕਰਦਾ ਜੱਟਾਂ ਵਾਲੇ, ਕਹਿੰਦਾ ਉਹਦਾ ਬਾਈ ਸਟਾਈਲ ਹੋਰ ਆ।
ਹੂੰ। ਠੀਕ ਹੈ।
ਇਹ ਬਾਈ ਦਾ ਮਤਲਬ ਉਹਨੂੰ ਮਿੱਠਾ ਜਾਂ ਪਿਆਰਾ ਜਿਹਾ ਜਵਾਬ ਹੀ ਸੀ, ਜਿਹੜਾ ਮੈਨੂੰ ਵੀ ਨਹੀਂ ਬੁਰਾ ਲੱਗਿਆ ਅਤੇ ਉਹਨੂੰ ਵੀ ਨਹੀਂ ਗਾਹਾਂ ਬੁਰਾ ਲੱਗਿਆ।
ਠੀਕ ਹੈ।
ਅਸੀਂ ਉਹਨੂੰ ਦੱਸਤਾ ਵੀ ਬਾਈ ਉਹਨੇ ਕਰਨਾ ਨਹੀਂ, ਉਹ ਜਵਾਬ ਹੀ ਦਿੱਤਾ ਸੀ, ਮਤਲਬ ਰੇਟ ਵੱਡਾ ਮੰਗ ਕੇ ਜਾਣ ਕੇ ਉਹਨੂੰ ਰਬੀ ਕਰਨਾ ਨਹੀਂ।
ਹੂੰ ਹੂੰ ਹੂੰ।
ਜਿੱਥੇ ਖੁਸ਼ੀ ਸੀ ਉੱਥੇ ਚਾਹੇ ਫ੍ਰੀ 'ਚ ਵੀ ਕਰ ਲਓ।
ਨਹੀਂ ਪਰ ਹੂੰ। ਅੱਛਾ, ਨਹੀਂ ਪਰ ਜਿਸ ਹਿਸਾਬ ਨਾਲ ਤੁਸੀਂ ਦੱਸਿਆ ਕਰੋੜ, it means ਵੀ ਸਿੱਧੂ ਸੋਚਦਾ ਸੀ ਕਿ ਮੈਂ ਉਸ ਲੈਵਲ ਦਾ ਹੈਗਾ,
ਹੈਗਾ ਬਈ, ਉਹ ਤਾਂ ਪਤਾ ਹੀ ਸੀ ਉਹਦਾ, ਉਹ ਤਾਂ ਬਾਈ ਇਦੋਂ ਹੀ ਵੱਡਾ ਹੋ ਜਾਣਾ।
ਮਤਲਬ ਕਰੋੜਾਂ। ਹੂੰ
ਹੁਣ ਜਾਣ ਤੋਂ ਬਾਅਦ ਤਾਂ ਚਲੋ ਬੜਾ ਵੱਡਾ ਹੋ ਗਿਆ, ਉਹਦਾ ਨਾਮ ਵੱਡਾ ਹੋ ਗਿਆ, ਹੋਰ ਵੀ ਵੱਡਾ ਹੋ ਗਿਆ, ਪਹਿਲਾਂ ਹੀ ਬਹੁਤ ਵੱਡਾ ਸੀ, ਪਰ ਉਹ ਤਾਂ ਬਾਈ ਬਹੁਤ ਉੱਤੇ ਜਾਣਾ ਸੀ।
ਹੂੰ ਹੂੰ।